ਇਹਨੇ ਉਹ ਪੜ੍ਹਿਆ ਨਾ ਉੱਥੇ, ਕਹਿੰਦੇ ਸ੍ਰੀ ਹਰਿਗੁਰੂ ਸਿੰਘ ਧਿਆਈਐ, ਡਿਠੇ ਸਭ ਦੁੱਖ ਜਾਏ, ਇਹ ਸਾਰੇ ਦੁੱਖ ਜਿਹੜੇ ਨੇ ਚਲੇ। ਪਰ ਇਹ ਕਹਿੰਦਾ ਵੀ ਗੁਰੂ ਸਾਹਿਬ ਦੇ ਤਾਂ ਦੇਖੋ ਕਿਸ ਤਰ੍ਹਾਂ ਦੇ ਉਹਨਾਂ ਨੂੰ ਕਿੰਨਾ ਦੁੱਖ ਮਿਲਿਆ ਹੈਗਾ, ਵੀ ਦੁੱਖ ਗਏ ਕਿੱਥੇ? ਉਹ ਤਾਂ ਕਹਿੰਦੇ ਦੁੱਖ ਚਲੇ ਜਾਂਦੇ। ਤੇ ਉਹਦੇ ਜਿਹੜੀ ਹੈ ਕਿ ਦੁੱਖ ਜਿਹੜਾ ਸੁੱਖ ਹੈ, ਗੁਰੂ ਸਾਹਿਬ ਕਹਿੰਦੇ ਨੇ ਕਿ ਉਹ ਮਨ ਦੀ ਅਵਸਥਾ ਹੈਗੀ ਕਿ ਤੁਸੀਂ ਉਹਨੂੰ ਕਿੱਦਾਂ ਮਹਿਸੂਸ, ਤੁਹਾਡਾ ਮਨ ਕੀ ਮਹਿਸੂਸ ਕਰ ਰਿਹਾ, ਉਹਨੂੰ ਦੁੱਖ ਮਹਿਸੂਸ ਕਰ ਰਿਹਾ ਕਿ ਸੁੱਖ ਮਹਿਸੂਸ ਕਰ ਰਿਹਾ, ਇਹ ਤੁਸੀਂ ਫੈਸਲਾ ਕਰਨਾ ਹੈ। ਗੁਰਬਾਣੀ ਮਤਲਬ ਇਹ ਨਹੀਂ ਕਹਿੰਦੀ ਕਿ ਦੁੱਖ ਜਿਹੜਾ ਚਲਾ ਜਾਂਦਾ ਹੈ, ਉਹ ਕਹਿੰਦਾ ਤੁਹਾਡੀ ਮਨ ਦੀ ਅਵਸਥਾ ਬਦਲ ਜਾਂਦੀ ਹੈ। ਉਹਦਾ ਫਿਰ ਗੁਰਬਾਣੀ ਦੇ ਵਿੱਚੋਂ ਹੀ ਹੈਗਾ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ। ਗੁਰਬਾਣੀ ਕਹਿੰਦੇ ਜੇ ਤੁਹਾਡਾ ਮਨ ਹੈ, ਜੋ ਉਹ ਮਹਿਸੂਸ ਕਰਦਾ ਉਹ ਹੈ। ਜਿਹੜਾ ਬੰਦਾ ਮਤਲਬ ਜੇ ਇਸ ਕਰਕੇ ਜੇ ਪਰਮਾਤਮਾ ਤੁਹਾਨੂੰ ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਜੇ ਪਰਮਾਤਮਾ ਤੂੰ ਸੁੱਖ ਦੇ ਰਿਹਾ ਤਾਂ ਵੀ ਮੈਂ ਤੈਨੂੰ ਯਾਦ ਕਰ ਰਿਹਾ ਹਾਂ। ਦੁੱਖ ਵੀ ਤੁਝੇ ਧਿਆਈ, ਜੇ ਦੁੱਖ ਦਿੰਦਾ ਤਾਂ ਵੀ ਮੈਂ ਤੈਨੂੰ ਧਿਆ ਰਿਹਾ, ਯਾਦ ਕਰ ਰਿਹਾ। ਹੈਂ? ਜੇ ਮਤਲਬ ਜਦੋਂ ਮੈਨੂੰ ਭੁੱਖਾ ਰੱਖਿਆ, ਜੇ ਮੈਨੂੰ ਭੁੱਖ, ਲੇਕਿਨ ਮੈਂ ਮਤਲਬ ਜਿਹੜਾ ਹੈਗਾ, ਮੈਂ ਰੱਜਿਆ ਹੋਇਆ ਮਹਿਸੂਸ ਕਰਨਾ ਚਾਹੁੰਦਾ, ਮੇਰਾ ਮਨ ਕਹਿੰਦਾ ਵੀ ਇਹ ਨਹੀਂ ਹੈਗਾ ਕਿ ਭੁੱਖ ਜਿਹੜੀ ਹੈ ਤੁਹਾਡੀ, ਇਹ ਕਿੱਦਾਂ ਤੁਸੀਂ ਮਹਿਸੂਸ ਕਰਦੇ। ਕਈ ਬੰਦਾ ਕਹਿੰਦਾ, "ਮੈਂ ਤਾਂ ਕੋਈ ਖਾਣਾ ਹੀ ਨਹੀਂ", ਉਹਨੇ ਖਾਧਾ ਵੀ ਨਹੀਂ ਹੁੰਦਾ, ਉਹ ਕਹਿੰਦਾ, "ਨਹੀਂ, ਮੇਰਾ ਤਬੀਅਤ ਨਹੀਂ, ਮੈਂ ਨਹੀਂ ਖਾਣਾ ਚਾਹੁੰਦਾ।" ਤੇ ਮਤਲਬ ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਵੀ ਜੇ ਬੰਦਾ ਰੱਬ ਨੇ ਤੁਹਾਨੂੰ ਭੁੱਖਾ ਰੱਖਿਆ, ਪਰ ਤੁਸੀਂ ਕਹਿੰਦੇ, "ਨਹੀਂ, ਮੈਂ ਇਹਦੇ 'ਚ ਹੀ ਮੈਂ ਤਾਂ ਰੱਜਿਆ ਹੋਇਆ, ਮੈਂ ਭੁੱਖਾ ਹੈ ਹੀ ਨਹੀਂ, ਮੇਰਾ ਮਨ ਜਿਹੜਾ ਉਹ ਰੱਜ ਗਿਆ ਵਾ।" ਫੇਰ ਕੀ ਹੈ, ਜਿਹੜਾ ਅਸਲੀ ਜਿਹੜੀ ਚੀਜ਼ ਹੈ, ਜਿਹੜੀ ਸਿੱਖ ਧਰਮ ਦੀ, ਜਿਹੜੀ ਦੁਨੀਆ ਦੇ ਕਿਸੇ ਧਰਮ 'ਚ ਨਹੀਂ ਜਾਂ ਕਿਸੇ ਹੋਰ ਫਲਸਫੇ 'ਚ ਨਹੀਂ ਹੈ। ਦੁਬਾਰਾ ਸੁਣੋ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ। ਤਾਂ ਜਿਹੜੀ ਆਖਰੀ ਚੀਜ਼ ਹੈ, ਇਹ ਸਿੱਖ ਧਰਮ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਦੁੱਖ ਵਿੱਚ ਸੁੱਖ ਮਨਾਈ। ਕਿ ਜਿਹੜਾ ਦੁੱਖ ਹੈ, ਤੁਹਾਡਾ ਮਨ ਉਹਨੂੰ ਸੁੱਖ 'ਚ ਬਦਲ ਸਕਦਾ ਹੈ। ਜੇ ਤੁਸੀਂ ਗੁਰੂ ਸਾਹਿਬ ਨੂੰ ਨਾ ਦੇਖਣ ਵੀ ਉਹ ਗੁਰੂ ਅਰਜਨ ਪਾਤਸ਼ਾਹ ਨੂੰ ਮਤਲਬ ਜਿਹੜਾ ਹੈਗਾ ਇੰਨੇ ਤਸੀਹੇ ਦਿੱਤੇ ਗਏ, ਮਤਲਬ ਜਿਹੜਾ ਉਹਨਾਂ ਦੇ ਇੰਨੀ ਗਰਮੀ ਹੈ ਤੇ ਉੱਤੋਂ ਤੱਤੀ ਤਵੀ ਤੇ ਬਿਠਾਇਆ ਤੇ ਉੱਤੋਂ ਤੱਤੀ ਰੇਤਾ ਸੁੱਟ ਰਿਹਾ ਤੇ ਇੰਨੇ, ਤੇ ਉਹ ਜਿਹੜਾ ਉਹਨਾਂ ਦਾ ਜਿਹਨੇ ਰੱਖਿਆ ਸੀ ਨਾ ਹਰਿਮੰਦਰ ਸਾਹਿਬ ਦੀ ਨੀਂਹ।
ਬਾਬਾ ਬੁੱਢਾ ਜੀ।
ਨਹੀਂ, ਬਾਬਾ ਬੁੱਢਾ ਨਹੀਂ, ਉਹ ਮੁਸਲਮਾਨ ਸੀ।
ਸਾਈਂ ਮੀਆਂ ਮੀਰ।
ਸਾਈਂ ਮੀਆਂ ਮੀਰ ਸੀਗੇ। ਤੋ ਸਾਈਂ ਮੀਆਂ ਮੀਰ ਆਏ ਤੋ ਉਹਨਾਂ ਦੇ ਲੱਖਾਂ ਮਤਲਬ ਚੇਲੇ ਸੀਗੇ, ਇੰਨੇ ਉਹਨਾਂ ਦੀ ਮੰਨਤ ਸੀਗੀ। ਉਹ ਕਹਿੰਦੇ ਵੀ ਇਹ ਤੁਹਾਡੇ ਵਰਗੇ ਇੰਨੀ ਅੱਛੀ ਆਤਮਾ ਨੂੰ ਇੰਨਾ ਇਹ ਤਸੀਹੇ ਦੇ ਰਹੇ ਨੇ, ਇਹਨਾਂ ਦਾ ਅਸੀਂ ਕਹਿੰਦਾ ਬਦਲਾ ਲੈਣਾ ਮੈਂ ਇਹਨਾਂ ਦੇ ਲਾਹੌਰ ਦਿੱਲੀ ਦੀ ਇੱਟ ਨਾਲ ਇੱਟ, ਮੈਂ ਕਦੇ ਮੈਂ ਕਹਿ ਦਿੰਦਾ ਮੇਰੇ ਚੇਲਿਆਂ ਨੂੰ, ਮੈਂ ਇੱਟ ਨਾਲ ਇੱਟ ਵਜਾ ਦਿਓ, ਲਾਹੌਰ ਦੀ ਵੀ ਤੇ ਦਿੱਲੀ ਦੀ ਵੀ, ਸਭ ਇਹਨਾਂ ਦਾ ਸਜਾ ਦਿਓ ਇਹਨਾਂ ਨੂੰ, ਸਾਡੇ ਇੰਨੇ ਅੱਛੇ ਇੱਕ ਨੇਕ ਆਤਮਾ ਨੂੰ ਉਹਨਾਂ ਨੇ ਤਸੀਹੇ ਦਿੱਤੇ ਆ। ਤਾਂ ਗੁਰੂ ਸਾਹਿਬ ਨੇ ਕਿਹਾ, ਸਾਈਂ ਜੀ ਕਹਿੰਦੇ ਵੀ ਇਹ ਨਾ, ਇਹ ਜੋ ਵੀ ਕੁਝ ਹੁੰਦਾ ਇਹ ਪਰਮਾਤਮਾ ਕਰ ਰਿਹਾ, ਇਹ ਪਰਮਾਤਮਾ ਦੀ ਮਰਜ਼ੀ ਨਾਲ ਹੋ ਰਿਹਾ, ਤੁਸੀਂ ਤਾਂ ਇੰਨੇ ਸਿਆਣੇ ਬੰਦੇ ਹੋ। ਉਹ ਕਹਿੰਦੇ, ਗੁਰੂ ਸਾਹਿਬ ਕਹਿੰਦੇ ਕਿ ਦੇਖੋ, ਅਸੀਂ ਤਾਂ ਕੋਈ ਦੁਖੀ ਨਹੀਂ ਹੈਗੇ, ਅਸੀਂ ਤਾਂ ਇਹ ਵੀ ਤੇਰਾ ਕੀਆ, ਉੱਥੇ ਗੁਰੂ ਸਾਹਿਬ ਨੇ ਜਿਹੜਾ ਇਹ ਉਚਾਰਿਆ ਸ਼ਬਦ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਤੱਤੀ ਤਵੀ ਤੇ ਬੈਠ ਕੇ ਇੰਨੀ ਜ਼ਿਆਦਾ ਤਸੀਹੇ ਸਹਿ ਕੇ ਵੀ ਗੁਰੂ ਸਾਹਿਬ ਕਹਿੰਦੇ ਸਾਨੂੰ ਤਾਂ ਚੰਗਾ ਲੱਗੇ, ਕੋਈ ਪਰਮਾਤਮਾ ਦਾ ਜੋ ਵੀ ਅਸੀਂ ਸਮਝਦੇ ਵੀ ਜੋ ਵੀ ਹੁੰਦਾ ਪਰਮਾਤਮਾ ਕਰ ਰਿਹਾ, ਜੇ ਪਰਮਾਤਮਾ ਮੈਨੂੰ ਇਹ ਦੇ ਰਿਹਾ ਉਹ ਵੀ ਮੈਨੂੰ ਚੰਗਾ ਲੱਗ ਰਿਹਾ। ਤਾਂ ਫਿਰ ਉਹ ਸਾਈਂ ਮੀਆਂ ਮੀਰ ਕਹਿੰਦੇ ਜੀ ਹਾਂਜੀ ਇਹ ਤਾਂ ਤੁਹਾਡੀ ਗੱਲ ਠੀਕ ਹੈ। ਉਹ ਕਹਿੰਦੇ ਵੀ ਜੋ ਵੀ ਹੁੰਦਾ ਹੈ ਪਰਮਾਤਮਾ ਦੀ ਮਰਜ਼ੀ ਹੈ, ਅਸੀਂ ਤਾਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਖੁਸ਼ ਰਹਿੰਦੇ ਹਾਂ। ਤੇ ਇਸੇ ਕਰਕੇ ਉਹ ਜਿਹੜਾ ਸ਼ਬਦ ਉਚਾਰਿਆ ਹੈਗਾ, ਤੇਰਾ ਕੀਆ ਮੀਠਾ ਲਾਗੇ। ਤੋ ਇਹ ਜਿਹੜੀ ਚੀਜ਼ ਹੈ ਨਾ, ਆਖਰੀ ਜਿਹੜੀ ਚੀਜ਼ ਇਹੀ ਹੈ ਗੁਰਬਾਣੀ ਦੇ ਵਿੱਚ ਜਿਹੜਾ ਜ਼ੋਰ ਦਿੱਤਾ, ਮਨ ਦੀ ਅਵਸਥਾ ਹੈ ਜੀ। ਦੁੱਖ ਔਰ ਸੁੱਖ ਮਨ ਦੀ ਅਵਸਥਾ ਹੈ, ਸਵਰਗ ਨਰਕ ਮਨ ਦੀ ਅਵਸਥਾ ਹੈ। ਹੁਣ ਮਨ ਜਿਹੜਾ ਹੈਗਾ, ਜਿਹੜਾ ਬੰਦਾ ਮਨ ਬਦਲ ਗਿਆ, ਜਿਹਦਾ ਬੰਦਾ ਨੇ ਮਨ ਤੇ ਜਿਹੜਾ ਮਨ ਜੀਤੇ ਜਗ ਜੀਤ ਗਿਆ, ਇਹ ਦੁਨੀਆ ਜਿੱਤ ਲਈ ਉਹਨੇ। ਤੇ ਮਨ ਜਿਹੜਾ ਫਿਰ ਉਹ ਜਿੱਦਾਂ ਮਹਿਸੂਸ ਕਰਨਾ ਚਾਹੁੰਦਾ ਉੱਦਾਂ ਮਹਿਸੂਸ ਕਰੇਗਾ। ਵੀ ਉਹਨੂੰ ਜੇ ਦੁਨੀਆ ਉਹਨੂੰ ਦੁੱਖ ਵੀ ਦਿੰਦੀ, ਉਹ ਕਹਿੰਦਾ ਮੈਂ ਤਾਂ ਬਹੁਤ ਖੁਸ਼ ਹਾਂ, ਮੈਂ ਤਾਂ ਸੁੱਖ। ਤੁਹਾਨੂੰ ਉਹਨੂੰ, ਉਹ ਬੰਦੇ ਨੂੰ ਤੁਸੀਂ ਕੀ ਕਰ ਸਕਦੇ ਹੋ? ਦੁਨੀਆ ਉਹਨੂੰ ਕੀ ਕਰ ਸਕਦੀ ਹੈ ਜਿਹੜਾ ਅਸੀਂ ਤਾਂ ਹਰ ਹਾਲਤ 'ਚ ਖੁਸ਼ ਹਾਂ ਮੈਂ। ਤੋ ਦੁੱਖ ਜਿਹੜਾ ਹੈਗਾ, ਅਸਲ ਆਖਰੀ ਗੱਲ ਇਹੀ ਹੈ ਵੀ ਦੁੱਖ ਔਰ ਸੁੱਖ, ਸਵਰਗ ਔਰ ਨਰਕ, ਇਹ ਮਨ ਦੀਆਂ ਅਵਸਥਾਵਾਂ ਨੇ। ਜੇ ਮਨ ਚੜ੍ਹਦੀ ਕਲਾ 'ਚ ਹੈ, ਮਨ ਦਾ ਜਿਹੜਾ ਹੈਗਾ, ਤੇ ਇਹ ਗੁਰਬਾਣੀ ਨੇ ਤੁਹਾਨੂੰ ਦੱਸਿਆ ਕਿ ਜਿਹੜਾ ਮਨ ਹੈ ਉਹਦੇ ਵਿੱਚ ਸਮਰੱਥਾ ਹੈਗੀ ਹੈ ਸਾਰੀ, ਸਭ ਕੁਛ। ਜਿੰਨੀ ਸਮਰੱਥਾ, ਜਿਹੜਾ ਮਨ ਜਿਹੜਾ ਹੈ ਪੂਰੀ ਤਰ੍ਹਾਂ ਜਾਗਰਤ ਮਨ ਬਣ ਜਾਂਦਾ ਹੈ, ਉਹਨੂੰ ਕਹਿੰਦੇ ਨੇ ਇਨ ਮਨ ਤੇ ਉਨ ਮਨ। ਇਨ ਮਨ ਹੈ ਸੋ ਦੁਨਿਆਵੀ ਮਨ ਤੇ ਉਨ ਮਨ ਹੈਗਾ ਜਾਗਰਤ ਮਨ। ਤੇ ਜਿਹਦਾ ਮਨ ਜਾਗਰਤ ਪੂਰੀ ਤਰ੍ਹਾਂ ਹੋ ਜਾਂਦਾ ਹੈ, ਉਹ ਪਰਮਾਤਮਾ ਦਾ ਰੂਪ ਬਣ ਜਾਂਦਾ ਹੈ, ਉਹਦੇ ਕੋਲੋਂ ਪਰਮਾਤਮਾ ਦੀ ਸ਼ਕਤੀ ਆ ਜਾਂਦੀ ਹੈ।
ਉਸ ਮਨ ਦੇ ਵਿੱਚ। ਉਹ ਸਭ ਕੁਝ ਕਰਨ ਦੇ, ਮਤਲਬ ਪਰਮਾਤਮਾ ਜੇ ਸਭ ਕੁਝ ਕਰ ਸਕਦਾ, ਉਹ ਮਨ ਵੀ ਜਿਹੜਾ ਪਰਮਾਤਮਾ ਦਾ ਰੂਪ ਹੋ ਗਿਆ, ਤੇ ਉਹ ਵੀ ਜਾਗਰਤ ਮਨ ਜਿਹੜਾ ਹੈ, ਉਹ ਸਭ ਕੁਝ ਕਰਨ ਦੇ ਕਾਬਿਲ। ਉਹ ਇੰਨੀ ਕੋਈ ਦੁਨੀਆ 'ਚ, ਉਹ ਦੁਨੀਆ ਨੂੰ ਜਿੱਤ ਸਕਦਾ ਜੇ ਮਨ ਜਿੱਤੇ ਜਗ ਜਿੱਤੇ, ਆਪਣੇ ਮਨ ਨੂੰ ਜਿਹਨੇ ਮਤਲਬ ਜਾਗਰਤ ਕਰ ਲਿਆ। ਤੋ ਇਹ ਜਿਹੜੀ ਚੀਜ਼ ਹੈ ਸਾਰੀ, ਇਹ ਮਨ ਲੈ ਜੋ ਉਨ ਮਨ ਰਹੇ ਤੋ ਤੀਨ ਲੋਕ ਕੀ ਬਾਤੇਂ ਕਹੇ। ਗੁਰਬਾਣੀ ਕਹਿੰਦੀ ਹੈ ਕਿ ਜੇ ਤੁਸੀਂ ਇਨ ਮਨ ਨੂੰ ਉਨ ਮਨ ਤੇ, ਜੇ ਦੁਨਿਆਵੀ ਮਨ ਨੂੰ ਜਾਗਰਤ ਮਨ ਬਣਾ ਦਿਓਗੇ, ਤਾਂ ਉਹ ਫਿਰ ਤੀਨ ਲੋਕ ਕੀ ਬਾਤੇਂ ਕਹੇ। ਤੀਨ ਲੋਕ ਦਾ ਮਤਲਬ ਸਾਰੀ ਜੋ ਬ੍ਰਹਮੰਡ ਹੈ, ਉਹਦੀ ਸੱਚਾਈ ਉਸ ਮਨ ਨੂੰ ਉਹ ਸਮਝ ਆ ਜਾਂਦੀ ਹੈ ਫਿਰ, ਜਿਹੜਾ ਪੂਰੀ ਤਰ੍ਹਾਂ ਜਾਗਰਤ ਮਨ ਹੈ। ਤੋ ਇਸ ਕਰਕੇ ਗੁਰਬਾਣੀ ਦਾ ਇਹੀ ਸੁਨੇਹਾ ਹੈ ਕਿ ਆਪਣੇ ਮਨ ਨੂੰ ਜਾਗਰਤ ਕਰੋ, ਬਸ ਇਹੀ ਗੱਲ ਹੈ। ਉਹਦੇ ਨਾਲ ਹੀ ਸਾਰੇ ਦੁੱਖ ਵੀ ਕੱਟੇ ਜਾਣਗੇ, ਸਾਰੀਆਂ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਹੈ, ਤਾਂ ਸਭ ਕੁਝ ਮਨ ਦੇ ਵਿੱਚ ਹੀ ਪਿਆ ਹੈ। ਇਹ ਮਤਲਬ ਜਿਹੜਾ ਹੈ, ਇਹ ਗੁਰਬਾਣੀ ਇਹ ਕਹਿ ਰਹੀ, ਜੋ ਹੁਣ ਤੁਹਾਨੂੰ ਜਿੰਨੀ ਕੁ ਮੈਨੂੰ ਸਮਝ ਆਈ ਹੈ। ਠੀਕ ਹੈ ਜੀ।